ਕੀ ਸ਼ੋਸ਼ਲ ਮੀਡੀਆ ਵਰਤਣ ਨਾਲ ਡਿਪਰੈੱਸ਼ਨ ਹੁੰਦਾ ਹੈ? ਬਹੁਤ ਸਾਰੇ ਲੋਕ ਅਤੇ ਬਹੁਤ ਸਾਰੇ YouTube channel ਇਸ ਉੱਪਰ ਤਰ੍ਹਾਂ ਤਰ੍ਹਾਂ ਦੀਆਂ ਵੀਡੀਓ ਬਣਾ ਕੇ ਪਾਉਂਦੇ ਹਨ ਕਿ 6 ਮਹੀਨੇ ਲਈ ਗਾਇਬ ਹੋ ਜਾਓ ਜਾਂ ਸ਼ੋਸ਼ਲ ਮੀਡੀਆ ਨੂੰ ਵਰਤਣਾ ਬੰਦ ਕਰ ਦਿਓ, ਤੁਸੀਂ ਕਾਮਯਾਬ ਹੋ ਜਾਓਗੇ, ਤੁਹਾਡੀ ਜ਼ਿੰਦਗੀ ਬਦਲ ਜਾਵੇਗੀ। ਸ਼ੋਸ਼ਲ ਮੀਡੀਆ ਨਾ ਵਰਤਣ ਨਾਲ ਜ਼ਿੰਦਗੀ ਵਿੱਚ ਮਾੜਾ ਮੋਟਾ ਬਦਲਾਅ ਤਾਂ ਆ ਸਕਦਾ ਹੈ, ਪਰ ਸ਼ੋਸ਼ਲ ਮੀਡੀਆ ਨਾ ਵਰਤਣ ਨਾਲ ਤੁਸੀਂ ਜ਼ਿੰਦਗੀ ਵਿੱਚ ਕਾਮਯਾਬ ਹੋ ਜਾਓਗੇ, ਇਹ ਕਹਿਣਾ ਸਹੀ ਨਹੀਂ ਹੈ। ਤੁਸੀਂ ਚਾਹੇ 3 ਮਹੀਨੇ ਗਾਇਬ ਹੋ ਜਾਓ, ਚਾਹੇ 6 ਮਹੀਨੇ, ਚਾਹੇ ਪੂਰਾ ਸਾਲ ਗਾਇਬ ਹੋ ਜਾਓ, ਇਸ ਦਾ ਤੁਹਾਡੀ ਜ਼ਿੰਦਗੀ ਵਿੱਚ ਖਾਸ ਅਸਰ ਨਹੀਂ ਪਵੇਗਾ, ਜਿੰਨੀ ਦੇਰ ਤੁਸੀਂ ਇਸ ਸਮੇਂ ਵਿੱਚ ਕੁਝ ਐਸਾ ਕੰਮ ਕਰਨਾ ਸ਼ੁਰੂ ਨਹੀਂ ਕਰਦੇ ਜਿਸ ਨਾਲ ਤੁਹਾਨੂੰ ਜ਼ਿੰਦਗੀ ਵਿੱਚ ਕਾਮਯਾਬ ਹੋਣ ਲਈ ਮਦਦ ਮਿਲੇ। ਭਾਵ 6 ਮਹੀਨੇ ਗਾਇਬ ਹੋਣ ਦਾ ਉਦੋਂ ਕੋਈ ਵੀ ਫਾਇਦਾ ਨਹੀਂ ਜੇ ਤੁਸੀਂ ਉਸ ਸਮੇਂ ਵਿੱਚ ਉਸ ਤੋਂ ਅਲੱਗ ਕੁਝ ਵੀ ਨਹੀਂ ਕੀਤਾ ਜੋ ਤੁਸੀਂ ਪਹਿਲਾਂ ਕਰ ਰਹੇ ਸੀ। ਇੱਕ ਬਹੁਤ ਹੀ ਖੂਬਸੂਰਤ ਕਥਨ ਹੈ ਕਿ ਅੱਜ ਤੱਕ ਤੁਸੀਂ ਜੋ ਕੀਤਾ ਹੈ, ਉਸ ਨਾਲ ਤੁਹਾਨੂੰ ਉਹ ਹਾਸਲ ਹੋਇਆ ਹੈ ਜੋ ਤੁਹਾਡੇ ਕੋਲ ਇਸ ਸਮੇਂ ਹੈ। ਜੇਕਰ ਤੁਸੀਂ ਉਹ ਹਾਸਲ ਕਰਨਾ ਚਾਹੁੰਦੇ ਹੋ ਜੋ ਤੁਹਾਡੇ ਕੋਲ ਇਸ ਸਮੇਂ ਨਹੀਂ ਹੈ, ਤਾਂ ਉਹ ਹਾਸਲ ਕਰਨ ਲਈ ਤੁਹਾਨੂੰ ਉਹ ਸਭ ਕਰਨਾ ਪਵੇਗਾ ਜੋ ਅੱਜ ਤੱਕ ਤੁਸੀਂ ਨਹੀਂ ਕੀਤਾ। ਭਾਵ ਜਿਸ ਤਰ੍ਹਾਂ ਦੇ ਅਸੀਂ ਨਤੀਜੇ ਹਾਸਲ ਕਰਨਾ ਚਾਹੁੰਦੇ ਹਾਂ, ਉਸ ਤਰ੍ਹਾਂ ਦੇ ਨਤੀਜੇ ਦੀ ਪ੍ਰਾਪਤੀ ਕਰਾਉਣ ਵਾਲੇ ਕੰਮ ਸਾਨੂੰ ਕਰਨੇ ਹੀ ਪੈਣਗੇ। ਇਸ ਦੀ ਸਿੱਧੀ ਜਿਹੀ ਉਦਾਹਰਨ ਹੈ ਕਿ ਜੇਕਰ ਤੁਸੀਂ ਜ਼ਿੰਦਗੀ ਵਿੱਚ ਕਾਮਯਾਬ ਹੋਣਾ ਚਾਹੁੰਦੇ ਹੋ, ਤਾਂ ਤੁਹਾਨੂੰ ਆਪਣੀ ਰੋਜ਼ਮੱਰਾ ਦੀ ਜ਼ਿੰਦਗੀ ਵਿੱਚ ਬਦਲਾਅ ਕਰਨਾ ਪਵੇਗਾ। ਤੁਹਾਨੂੰ ਸਿੱਖਣ ਉੱਪਰ ਵੱਧ ਤੋਂ ਵੱਧ ਧਿਆਨ ਦੇਣਾ ਪਵੇਗਾ, ਸਿੱਖ ਕੇ ਫਿਰ ਚੰਗੀ ਤਰ੍ਹਾਂ ਸਮਝ ਕੇ ਉਸ ਨੂੰ ਅਪਲਾਈ ਕਰਨਾ ਪਵੇਗਾ, ਇਸ ਨੂੰ ਵਾਰ-ਵਾਰ ਦੁਹਰਾਉਣਾ ਪਵੇਗਾ। ਇਸ ਦਾ ਨਤੀਜਾ ਇਹ ਨਿਕਲੇਗਾ ਕਿ ਇਹ ਤੁਹਾਨੂੰ ਜ਼ਿੰਦਗੀ ਵਿੱਚ ਕਾਮਯਾਬ ਹੋਣ ਲਈ ਬਹੁਤ ਮਦਦ ਕਰੇਗਾ। ਹਾਂ, ਇਹ ਸਭ ਤਾਂ ਸ਼ੋਸ਼ਲ ਮੀਡੀਆ ਇਸਤੇਮਾਲ ਕਰਦੇ ਕਰਦੇ ਵੀ ਅਸੀਂ ਕਰ ਸਕਦੇ ਹਾਂ ਅਤੇ ਇਹ ਸਭ ਕਰਨ ਲਈ ਤੁਹਾਨੂੰ ਕਿਤੇ ਵੀ ਗਾਇਬ ਹੋਣ ਦੀ ਜ਼ਰੂਰਤ ਨਹੀਂ ਹੈ। ਗਾਇਬ ਹੋਣ ਦਾ ਜਾਂ ਸ਼ੋਸ਼ਲ ਮੀਡੀਆ ਬੰਦ ਕਰਨ ਦਾ ਕੋਈ ਖਾਸ ਫਾਇਦਾ ਨਹੀਂ ਹੁੰਦਾ। ਇਹ ਸਗੋਂ ਤੁਹਾਨੂੰ ਹੋਰ ਜ਼ਿਆਦਾ ਮੁਸ਼ਕਿਲ ਵਿੱਚ ਪਾ ਸਕਦਾ ਹੈ ਜੇਕਰ ਤੁਸੀਂ ਬਾਹਰ ਮੁਖੀ ਐਕਸਟਰੋਵਰਟ ਟਾਈਪ ਪਰਸਨ ਹੋ ਤਾਂ। ਭਾਵ ਜੇਕਰ ਤੁਹਾਨੂੰ ਲੋਕਾਂ ਵਿੱਚ ਵਿਚਰ ਕੇ ਅੱਛਾ ਜਾਂ ਚੰਗਾ ਮਹਿਸੂਸ ਹੁੰਦਾ ਹੈ, ਤਾਂ ਬਹੁਤ ਦੇਰ ਇਕੱਲੇ ਰਹਿਣਾ ਤੁਹਾਡੀ ਜ਼ਿੰਦਗੀ ਲਈ ਅਤੇ ਤੁਹਾਡੀ ਦਿਮਾਗੀ ਤੰਦਰੁਸਤੀ ਲਈ ਬਹੁਤ ਜ਼ਿਆਦਾ ਖਤਰਨਾਕ ਹੈ। ਇਸ ਕਰਕੇ ਇਹਨਾਂ ਲੋਕਾਂ ਦੀਆਂ ਗੱਲਾਂ ਵਿੱਚ ਆ ਕੇ ਓਵਰ ਰਿਐਕਟ ਨਾ ਕਰੋ, ਸੋਚ ਸਮਝ ਕੇ ਫੈਸਲਾ ਲਵੋ, ਇਹ ਤੁਹਾਡੀ ਜ਼ਿੰਦਗੀ ਹੈ। ਸਭ ਤੋਂ ਪਹਿਲਾਂ ਆਪਣੇ ਆਪ ਨੂੰ ਜਾਣੋ ਕਿ ਤੁਸੀਂ ਕਿਸ ਤਰ੍ਹਾਂ ਦੇ ਇਨਸਾਨ ਹੋ, ਤੁਹਾਡੇ ਲਈ ਕਿਹੜਾ ਕੰਮ ਸਹੀ ਹੈ ਅਤੇ ਕਿਹੜਾ ਨਹੀਂ। ਇਸ ਬਾਰੇ ਜਾਣਕਾਰੀ ਇਕੱਠੀ ਕਰੋ, ਫਿਰ ਉਸ ਉੱਪਰ ਕੰਮ ਕਰੋ। ਜੇਕਰ ਤੁਸੀਂ ਮੱਛਲੀ ਹੋ ਤਾਂ ਉੱਡਣਾ ਸਿੱਖਣ ਵਿੱਚ ਆਪਣਾ ਸਮਾਂ ਬਰਬਾਦ ਨਾ ਕਰੋ। ਜੇਕਰ ਤੁਸੀਂ ਪੰਛੀ ਹੋ ਤਾਂ ਤੈਰਾਕੀ ਨੂੰ ਆਪਣੇ ਦਿਮਾਗ ਵਿੱਚੋਂ ਕੱਢ ਦਿਓ। ਆਪਣੀ ਸ਼ਖਸੀਅਤ ਜਾਂ ਆਪਣੇ ਅੰਦਰੂਨੀ ਸੁਭਾਅ ਦੇ ਉਲਟ ਕੰਮਾਂ ਨੂੰ ਸਿੱਖਣ ਵਿੱਚ ਆਪਣਾ ਸਮਾਂ ਬਰਬਾਦ ਨਾ ਕਰੋ। ਅਸੀਂ ਇਹ ਨਹੀਂ ਕਹਿ ਰਹੇ ਕਿ ਤੁਸੀਂ ਇਹ ਸਭ ਸਿੱਖ ਨਹੀਂ ਸਕਦੇ, ਬੇਸ਼ੱਕ ਸਿੱਖ ਸਕਦੇ ਹੋ, ਪਰ ਆਪਣੇ ਅੰਦਰੂਨੀ ਸੁਭਾਅ ਦੇ ਉਲਟ ਕੰਮਾਂ ਵਿੱਚ ਤੁਸੀਂ ਇੱਕ ਐਵਰੇਜ ਪਰਸਨ ਬਣ ਕੇ ਹੀ ਰਹਿ ਜਾਓਗੇ, ਉਹ ਵੀ ਬਹੁਤ ਜ਼ਿਆਦਾ ਮਿਹਨਤ ਕਰਨ ਤੋਂ ਬਾਅਦ। ਪਰ ਜੇਕਰ ਤੁਸੀਂ ਆਪਣੇ ਅੰਦਰੂਨੀ ਸੁਭਾਅ ਦੇ ਅਨੁਕੂਲ ਕੰਮਾਂ ਵਿੱਚ ਮਿਹਨਤ ਕਰੋਗੇ ਤਾਂ ਤੁਸੀਂ ਬਹੁਤ ਜਲਦ ਹੀ ਆਪਣੇ ਉਸ ਕੰਮ ਵਿੱਚ ਮਹਾਰਤ ਹਾਸਲ ਕਰ ਲਵੋਗੇ।
ਨਿਰਾਸ਼ਾ ਆਦਮੀ ਨੂੰ ਉਦੋਂ ਹੀ ਮਹਿਸੂਸ ਹੁੰਦੀ ਹੈ ਜਦੋਂ ਉਹ ਬਹੁਤ ਜ਼ਿਆਦਾ ਮਿਹਨਤ ਕਰਨ ਤੋਂ ਬਾਅਦ ਵੀ ਉਸ ਮੁਕਾਮ 'ਤੇ ਨਹੀਂ ਪਹੁੰਚਦਾ ਜੋ ਉਸਨੇ ਸੋਚਿਆ ਸੀ। ਮੰਨ ਲਓ ਤੁਸੀਂ 6 ਮਹੀਨੇ ਗਾਇਬ ਰਹੇ ਅਤੇ ਸ਼ੋਸ਼ਲ ਮੀਡੀਆ ਵੀ ਬੰਦ ਕਰ ਦਿੱਤਾ, ਪਰ ਇਸ ਤੋਂ ਵੱਖਰਾ ਭਾਵ ਤੁਹਾਡੇ ਮੁਕਾਮ ਨੂੰ ਹਾਸਲ ਕਰਾਉਣ ਵਾਲਾ ਕੋਈ ਵੀ ਐਸਾ ਕੰਮ ਤੁਸੀਂ ਨਹੀਂ ਕੀਤਾ, ਤਾਂ 6 ਮਹੀਨੇ ਗਾਇਬ ਰਹਿਣ ਤੋਂ ਬਾਅਦ ਜਦੋਂ ਤੁਸੀਂ ਆਪਣੇ ਆਪ ਨੂੰ ਵੇਖੋਗੇ ਤਾਂ ਤੁਸੀਂ ਉੱਥੇ ਦੇ ਉੱਥੇ ਖੜ੍ਹੇ ਹੋਵੋਗੇ। ਇਸ ਸਮੇਂ ਜੋ ਨਿਰਾਸ਼ਾ ਤੁਹਾਨੂੰ ਮਹਿਸੂਸ ਹੋਵੇਗੀ, ਉਹ ਬਹੁਤ ਹੀ ਅਸਹਿਣੀय ਹੁੰਦੀ ਹੈ। ਇਹ ਹੀ ਅੱਗੇ ਜਾ ਕੇ ਡਿਪਰੈੱਸ਼ਨ ਨੂੰ ਜਨਮ ਦਿੰਦੀ ਹੈ। ਆਖਰ ਵਿੱਚ ਫਿਰ ਕਹਿ ਰਹੇ ਹਾਂ ਕਿ ਫਾਲਤੂ ਦੇ ਚੱਕਰਾਂ ਵਿੱਚ ਆਪਣਾ ਸਮਾਂ, ਤਾਕਤ ਨਾ ਲਗਾਓ। ਸਭ ਤੋਂ ਪਹਿਲਾਂ ਆਪਣੇ ਆਪ ਨੂੰ ਜਾਣ ਲਵੋ, ਉਸ ਅਨੁਸਾਰ ਆਪਣਾ ਟੀਚਾ ਮਿੱਥੋ, ਫਿਰ ਉਸ ਤਰ੍ਹਾਂ ਦੇ ਕੰਮਾਂ ਨੂੰ ਕਰੋ ਜੋ ਤੁਹਾਡੇ ਟੀਚੇ ਨੂੰ ਤੁਹਾਡੇ ਤੱਕ ਪਹੁੰਚਾਉਣ ਵਿੱਚ ਮਦਦ ਕਰਨਗੇ। ਬਾਕੀ ਅੱਜ ਲਈ ਇੰਨਾ ਹੀ, ਧੰਨਵਾਦ।